ਕੋਤਰੂ ਦੇ ਅੱਜ ਫੇਰ ਘਰੇ ਛਿੱਤਰ ਪਏ, ਦੱਸਦਾ ਤੁਹਾਨੂੰ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਲੱਕੀ ਹੰਡਿਆਏ ਵਾਲਾ ਤੇ ਤੁਸੀਂ ਦੇਖ ਰਹੇ ਹੋ Rangle Punjabi. ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਪੂਰੀ ਵੀਡੀਓ ਦੇਖਿਓ, ਬਹੁਤ ਹਾਸਾ ਆਊਗਾ। ਦੋਸਤੋ, ਕੋਤਰੂ ਚਲਾ ਗਿਆ ਇੱਕ ਕਵੀ ਸੰਮੇਲਨ ਦੇ ਵਿੱਚ। ਕਵੀ ਤੁਹਾਨੂੰ ਪਤਾ ਹੀ ਹੈ, ਕੋਈ ਵੀ ਗੱਲ ਉਹਨਾਂ ਨੇ ਕਹਿਣੀ ਹੈ, ਬੜੀ ਨਾਪ ਤੋਲ ਕੇ ਕਹਿੰਦੇ ਆ ਤੇ ਤੁਹਾਡਾ ਹਾਸਾ ਵੀ ਕਢਾਉਂਦੇ ਆ। ਕਵੀ ਸੰਮੇਲਨ ਚੱਲ ਰਿਹਾ ਸੀ, ਉੱਥੇ ਕੋਤਰੂ ਪਹੁੰਚ ਗਿਆ। ਇੱਕ ਹਿੰਦੀ ਦਾ ਕਵੀ ਸੀ, ਉਹਨੇ ਬੜੀ ਵਧੀਆ ਗੱਲ ਕਹੀ। ਉਹ ਕਹਿੰਦਾ, अपनी जिंदगी के कई साल मैंने, अपनी जिंदगी के कई साल मैंने एक औरत की बाहों में गुजारे, उसकी गोद में गुजारे, वो मेरी घरवाली नहीं थी। ਸਾਰੇ ਲੋਕ ਚੁੱਪ ਕਰ ਗਏ। ਇੱਕ ਮਿੰਟ ਬਾਅਦ ਉਹਨੇ ਕਿਹਾ, वो तो मेरी मां थी जिसने मुझे गोद में उठाया, बाहों में झूला झुलाया और मुझे इतना बड़ा किया। ਬਾਈ, ਕੋਤਰੂ ਦੇ ਵੀ ਗੱਲ ਦਿਮਾਗ 'ਚ ਫਿੱਟ ਹੋ ਗਈ। ਕੋਤਰੂ ਕਹਿੰਦਾ, ਮੈਂ ਘਰੇ ਜਾ ਕੇ ਆਹੀ ਫਾਰਮੂਲਾ ਅਪਣਾਉਣਾ। ਕੋਤਰੂ ਪਹੁੰਚਿਆ ਘਰੇ। ਘਰੇ ਪਹੁੰਚਣ ਸਾਰ ਕੋਤਰੂ ਨੇ ਵੀ ਉਹੀ ਡਾਇਲੌਗ ਮਾਰਿਆ। ਕੋਤਰੂ ਆਪਦੀ ਘਰ ਵਾਲੀ ਨੂੰ ਕਹਿੰਦਾ, डार्लिंग, मैंने अपनी जिंदगी के बहुत से साल एक औरत की बाहों में गुजारे, उसकी गोद में गुजारे। ਇੰਨਾ ਕਹਿਣ ਦੀ ਦੇਰ ਸੀ, ਕੋਤਰੂ ਦੇ ਘਰ ਵਾਲੀ ਨੇ ਚੱਕ ਲਿਆ ਬੇਲਣਾ, ਜਿੱਥੇ ਪੈਂਦਾ ਪੈਣ ਦੇ, ਜਿੱਥੇ ਪੈਂਦਾ ਪੈਣ ਦੇ। ਬਾਈ ਜੀ, ਕੋਤਰੂ ਨੂੰ ਆਏਂ ਕਹਿਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ ਵੀ ਉਹ ਔਰਤ ਮੇਰੀ ਮਾਂ ਸੀ। ਐਦੋਂ ਪਹਿਲਾਂ ਪਹਿਲਾਂ ਤਾਂ ਕੋਤਰੂ ਹਸਪਤਾਲ ਪਹੁੰਚ ਗਿਆ। ਬਾਈ ਜੀ, ਸੱਚ ਹੀ ਕਿਹਾ ਕਿਸੇ ਨੇ ਵੀ ਹਰੇਕ ਬੰਦੇ ਨੂੰ ਕਵੀ ਨਹੀਂ ਬਣਨਾ ਚਾਹੀਦਾ, ਛਿੱਤਰ ਬਹੁਤ ਪੈਂਦੇ ਆ ਜਿਵੇਂ ਕੋਤਰੂ ਦੇ ਪਏ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਨਵੇਂ ਦੋਸਤ ਤਾਂ ਘੰਟੀ ਜਿਹੀ ਦੱਬ ਲਿਓ, ਜ਼ੋਰ ਦੀ ਦੱਬ ਲਿਓ, ਪਰ ਤੁਹਾਡੇ ਕੋਲੇ ਸਾਡੇ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚੂਗਾ। ਸਤਿ ਸ੍ਰੀ ਅਕਾਲ ਜੀ।